ਲੋੜ ਤੇਰੀ ਪੈ ਗਈ ਏ ਡਰਾਈਵਰਾ ਵੇ ਮੈਨੂੰ, ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਤੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਤੇ ਡਰਾਈਵਰੀ ਸਿਖਾ।
ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ।
ਹੁਣ ਬਿਜ਼ਨਸ ਸ਼ੁਰੂ ਕਰ ਦੇਣਾ ਮੈਂ ਵੀ।
ਹਾਂ।
ਵਿੱਚ ਵਿੱਚ ਜਾਇਆ ਕਰਨਗੇ
ਹੋਰ ਕੀ ਆ?
ਉਹ ਬੱਲੇ ਬੱਲੇ ਬੱਲੇ। ਸਕੂਟਰ ਦਾ, ਮੋਟਰਸਾਈਕਲ ਦਾ ਬਹੁਤ ਥੋੜਾ ਜਿਹਾ ਤੇਜ਼ ਚਲਾਉਣਾ ਇਹ ਬਾਈ।
ਮੋਟਰਸਾਈਕਲ ਤੇਜ਼ ਚਲਾਉਣਾ, ਤੇ ਪਿੱਛੇ ਨੂੰ ਜਾਂਦੀ, ਮੂਹਰੇ ਨੂੰ।
ਮੂਹਰੇ ਨੂੰ ਲਿਆਓ ਤੁਸੀਂ, ਮੂਹਰੇ ਨੂੰ।
ਹੈ ਪੈਡਲ ਪਰ ਪੈਰ ਰੱਖ ਕੇ ਚੜੂਗੀ।
ਪਹਿਲਾਂ ਚੜ੍ਹ ਹੁੰਦਾ ਹੁੰਦਾ ਇਹਦੇ ਪਰ।
ਅੱਛਾ, ਚਲਾ ਕੇ ਦੇਖਣਾ, ਦੇਖਣੀ, ਸੌਰੀ। ਆ ਜਾਓ।
ਇਹ ਵੀ ਬੈਠੂਗੀ ਹੁਣ। ਹਾਂ। ਇਹ ਤੇਰਾ ਭਲਾ ਹੋ।
ਚਲ।
ਗੇਅਰ ਰੁਕ ਜੂਗੀ। ਤੁਹਾਡਾ ਹੋ ਜੇ ਭਲਾ।
ਆ ਜਾਓ।
ਰੁਕੀ ਨਾ।
ਹਾਂ, ਚਲੋ। ਕੜੀ ਸਾਰੀ ਹੁੰਦੀ ਰਹਿ ਗਈ।
ਡਰ ਗਿਆ।
ਰਹਿ ਗਈ ਆ।
ਓ ਰੱਬਾ।
ਆ ਮਾੜਾ ਜਿਹਾ ਆ ਗਏ, ਆ ਗਏ, ਆ ਗਏ। ਹਾਂ, ਮੰਮੀ ਤਾਂ
ਹੁਣ ਉਤਰ ਗਈ।
ਉੱਤਰ ਗਈ, ਚੜ੍ਹ ਗਈ, ਚੜ੍ਹ ਜਾ।
ਬੈਠ ਹੋਣਾ।
ਹੈਂ? ਸਬਜ਼ੀ ਲੈ ਲਾ, ਗੋਭੀ ਲੈ ਕੇ, ਇਹ ਲੈ ਲਾ, ਪਤੰਗ ਲੈ ਲਾ।
ਹਾਂ, ਯਾਰ, ਇਹੀ ਕੰਮ ਸ਼ੁਰੂ ਕਰਨਾ ਬਸ।
ਆਂਟੀ, ਹਾਂ, ਸਬਜ਼ੀ ਵਾਲੇ ਬਣਨਾ ਹੁਣ ਅਸੀਂ।
ਹੈਂ?
ਘੀਆ, ਕੱਦੂ ਬਤਾਓ।
ਸ਼ਿਮਲਾ ਮਿਰਚ, ਮਿਰਚੀ।
ਠੀਕ ਹੈ ਭਾਬੀ।
ਕਿੱਥੇ ਦੇ ਆ ਗਈ?
ਚਲ ਹੁਣ ਪੈਸੇ ਪੂਸਿਆਂ ਦਾ ਕੋਈ ਚੱਕਰ ਨਹੀਂ।
ਉਧਰ ਟੈ ਟੈ ਟੈ, ਉਧਰ ਸਭ ਨਾਲੋਂ ਪ੍ਰੀਸ਼ੀਅਸ ਖੁਸ਼ੀ।
ਅੱਛਾ, ਸਮਾਨ ਲੈ ਜਾਣਾ ਪੈ।
ਹਾਂ।
ਇਹ ਵੀ ਗਲਤੀ।
ਠੀਕ ਨਹੀਂ ਗੱਲ?
ਹਾਂ ਬਾਬੇ, ਦੇਖ ਤਾਂ ਫਿਰ ਸੌਦਾ। ਮੈਂ ਉਧਰ ਦੇਖ, ਪਾਰਟੀ ਕਰਦੇ ਲੈ।
ਹਾਂ।
ਪਾਰਟੀ ਨੂੰ ਬਹਿਣਾ ਪੈ ਗਿਆ। ਇਹ ਗੱਲ ਆ ਬਈ, ਉਹ ਖਾਂਦਾ, ਉਹ ਪਹਿਲੇ ਹੀ ਫੋਲ ਕੇ ਦੇਖਦਾ, ਇਹਨੂੰ ਵਿੱਚ ਵੀ ਨਿਕਲੂਗਾ ਵਿੱਚ ਦੇ। ਨਹੀਂ। ਤੂੰ ਬੰਦਾ ਨਹੀਂ ਹੁੰਦੀ।
ਇਹਦੇ ਵਿੱਚ ਬਾਈ ਵੱਟੇ ਪਏ।
ਵੱਟੇ ਰੱਖੜੇ ਹੋਏ।
ਹੈਂ? ਚਲੋ, ਮੂੰਹ ਮਿੱਠਾ ਕਰਾਈ ਭਾਬੀ ਦਾ।
ਭਾਈ, ਇਹ ਤਾਂ ਕੁਝ ਨਹੀਂ, ਖਾਲੀ ਆ ਇਹ।
ਖਾਲੀ ਹੁੰਦਾ ਇਹ।
ਇਹ ਤਾਂ ਨਾ ਆਪਣੇ ਪੈਸੇ ਜਿੰਦੀ ਲਿਆਉਣੀ ਛੋਟੀ।
ਜਿੰਦੀ ਜਾ ਕੇ ਜੀ ਪੈਸੇ ਪਾ ਲਿਆ ਕਰਨੇ।
ਇਹ ਜਦ ਆਪਾਂ ਨੇ
ਇਹਦੇ ਵਿੱਚ ਜਾਂ ਸਬਜ਼ੀ ਵੇਚਣੀ, ਇਹਦੇ ਵਿੱਚ ਪਾ ਲਿਆ
ਇਹਦੇ ਵਿੱਚ ਪਾ ਲਿਆ ਕਰਨੇ। ਹਾਂ। ਤੇ ਤੂੰ ਲਿਆਂਦੀ ਆ?
ਹੋਰ ਕੀ ਹੈ, ਕਿਹਦੇ ਘਰਾਂ ਖੜੀ ਹੈ?
ਨਹੀਂ, ਉੱਥੇ ਵੀ ਜਾ ਕੇ ਕਿੱਥੇ ਦੱਸਿਆ?
ਹਾਂ, ਜਿੱਥੇ ਤੈਨੂੰ ਮੈਂ ਪੁੱਛਦਾ ਵੀ ਰੇਹੜੀ ਰੂੜੀ ਕਿੱਥੇ ਬਣਦੀ ਹੈ।
ਐ ਮੈਂ ਦੱਸਿਆ ਨਾ ਫਿਰ ਕਿੱਥੇ?
ਹੈ ਹਰ ਨਹੀਂ ਹੈਗੀ। ਜੇ ਦੱਸਤਾ ਫਿਰ ਇਹਦੀ ਵੈਲਿਊ ਘੱਟ ਜਾਣੀ। ਪਹਿਲਾਂ ਮੈਂ ਬਾਈਕ ਉੱਤੇ ਲਿਆ ਕੇ ਰੇੜੀ ਦੇਖੀ ਵੀ ਕਿੱਦਾਂ ਦੀ ਹੈ, ਵੀ ਠੀਕ ਜੀ ਕਿਆ ਕੁਛ ਆ, ਕੋਈ ਕਮੀ ਪੇਸ਼ੀ।
ਹਾਂ
ਮੈਂ ਫਿਰ ਉਹ ਕਮੀਆਂ ਪੇਸ਼ੀਆਂ ਦੂਰ ਕਰਾ ਲਿਆ।
ਹਾਂ
ਮੈਨੂੰ ਲੱਗਿਆ ਵੀ ਇੱਥੇ ਜਿੱਥੇ ਆਹ ਚੀਜ਼ ਖਰਾਬ ਹੈ, ਇੱਥੇ ਜਿੱਥੇ ਆਹ, ਫਿਰ ਮੈਂ ਉਹ ਸਾਰਾ ਕੁਝ ਇਹ 'ਚ ਲਵਾ ਲਿਆ।
ਹਾਂ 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 ਹਾਂ, ਠੀਕ।
ਚੱਲ ਪੰਮੀ ਤੇ ਮੂੰਹ ਮਿੱਠਾ ਕਰਾਈ।
ਬਾਈ ਨੂੰ ਉਸਤਾਦ ਧਾਰਿਆ।
ਚੱਲ ਪਹਿਲਾਂ ਮੂੰਹ ਮਿੱਠਾ ਕਰਾਈਏ ਸਾਡਾ
ਦੇਖੀ ਆਂਟੀ ਨੂੰ ਕਿੰਨੀ ਖੁਸ਼ੀ ਚੜੀ ਹੋਈ ਆ।
ਨਾ ਕਰੇ ਵੀ ਟੱਲੀ ਵਜਾਉਂਦਾ ਜਾਈ ਵੇ ਹੈ।
ਹਾਂ, ਮੇਰੇ ਸਾਈਕਲ ਤੇ ਟੱਲੀ ਵਜਾਉਂਦਾ ਜਾਈਵੇ।
ਚੱਲ ਚੱਲ ਵੀ ਚੱਲ ਹੁਣ ਉੱਪਰ ਚੱਲ।
ਚਲੋ।
ਆ ਜਾ
ਚਲੋ ਚਲੋ, ਮੂੰਹ ਮਿੱਠਾ ਕਰੀਏ।
ਆ ਜਾ।
ਚਲੋ ਅੰਕਲ ਜੀ ਆ ਜਾਓ।
ਲੈ ਬਈ, ਅਸੀਂ ਲਿਆਂਦੀ ਗੱਡੀ ਨਵੀਂ
ਨਵੀਂ ਗੱਡੀ ਲੈਂਦੇ ਜੀ, ਸਾਰਿਆਂ ਨੂੰ ਮੁਬਾਰਕਾਂ
ਅੱਛਾ ਹਾਂ,
ਇੰਡੀਕਾ।
ਜੀ। ਠੀਕ ਆ, ਸਾਗਰ ਦੀ ਵੋਟੀ ਨਹੀਂ ਕਹਿਣਾ, ਹਰੀ ਦੀ
ਇੰਡੀਕਾ।
ਸਾਗਰ, ਸਾਗਰ ਦੀ ਬਾਟੀ।
ਵੋਟੀ, ਹਰੀ ਦੀ ਵੋਟੀ
ਹੁਣ ਹਰੀ ਦੀ ਵੋਟੀ ਲੈਂਦੀ ਇੰਡੀਕਾ ਚਲਾ,
ਹਾਂ,
ਨਹੀਂ, ਸਾਈਕਲ ਹੀ ਚਲਾ।
ਸਾਈਕਲ ਹੀ ਚਲਾ।
ਇਮੀਡੀਏਟਲੀ ਮੈਨੂੰ ਵੀ ਸਿਖਾ ਸਕਦੀ ਹੈ।
ਹੌਲੀ ਹੌਲੀ ਛੇਤੀ ਛੇਤੀ ਮੈਨੂੰ ਵੀ ਸਿਖਾ। ਹੈ
ਥੋੜੇ ਟਾਈਮ ਤੱਕ ਇਹਨੂੰ ਰੰਗ ਵੀ ਕਰਾ ਦਾਂਗੇ।
ਭਾਈ, ਹੁਣ ਮੇਰੀ ਗੱਲ ਸੁਣ, ਪਹਿਲਾਂ ਤਾਂ ਕਰਾ ਪਾਣੀ
ਲਓ ਜੀ, ਘਰਾਂ ਪਹੁੰਚ ਗਏ ਤੇ ਸਾਡੀ ਹਰੀ ਵਾਲੀ ਭਰਜਾਈ ਆ ਗਈ ਵਧਾਈਆਂ ਦੇਣ।
ਬੈਠ, ਮੈਂ ਲੈ ਕੇ
ਉਸ ਤੋਂ ਬਾਅਦ ਅਗਲਾ ਦਿਨ ਚੜ ਗਿਆ ਜੀ। ਪਾਪਾ ਵੀਡੀਓ ਬਣਾਉਣ ਲੱਗ ਗਏ ਸੀਗੇ ਤੇ ਆਂਟੀ ਨੂੰ ਵੀ ਕਾਹਲੀ ਸੀਗੀ ਕੰਮ ਦੀ। ਠੀਕ ਆ, ਆਂਟੀ ਅੱਜ ਨਾਲੇ ਆਪਣਾ ਐਕਸਪੀਰੀਅੰਸ ਦੱਸੂਗੀ ਵੀ ਤੁਹਾਨੂੰ ਪੁਰਾਣੀ ਰੇੜੀ ਦੀ ਯਾਦ ਆਉਂਦੀ ਹੈ ਮੈਨੂੰ ਕਿ ਨਹੀਂ ਆਂਦੀ ਆ।
ਆ ਗਈ। ਹਾਂ, ਪੁਰਾਣੀ ਰੇਹੜੀ ਦੀ ਯਾਦ ਆਉਂਦੀ, ਪਰ ਮੈਨੂੰ ਨਵੀਂ ਦੀ ਵੀ ਬਹੁਤ ਖੁਸ਼ਖਬਰੀ ਆ,
ਹਾਏ ਸੱਚੀ ਖੁਸ਼ੀ ਆ।
ਹਾਂ
ਖੁਸ਼ੀ ਆ।
ਅੱਜ ਜਦ ਸਵੇਰੇ ਮੈਂ ਘੁੰਮਣ ਗਈ ਤੀ, ਦੋਹੇ ਟੌਰ ਨਾਲ ਟੈ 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 ਖੁਸ਼ੀ ਖੁਸ਼ੀ ਚ ਕੰਮ ਕਰਨ ਲੱਗੇ ਵੇ। ਅੱਗੇ ਮੁਰਝਾਏ ਵੇ ਹੁੰਨੇ ਆ, ਗਰਮੀ ਹੁੰਦੀ ਕੁਛ ਵੀ ਆ।
ਹੂੰ
ਹੁਣ ਤਾਂ ਜ਼ਿਆਦਾ ਚਾਹੇ ਬੇਸ਼ੱਕ ਗਰਮੀ ਬੇਸ਼ੱਕ ਕੁਛ, ਆਂਟੀ ਕਹਿੰਦੀ
ਕਹਿੰਦੇ ਨਵੀਂ ਗੱਡੀ ਲੈ ਲਈ ਇੰਡੀਕਾ।
ਹਾਂ ਹੋਰ ਕਿਆ
ਮੈਂ ਕਿਹਾ ਹੋਰ ਕਿਆ ਭਾਈ।
ਹਾਂ,
ਵਧਾਈਆਂ।
ਹਾਂ, ਵਧਾਇਆ। ਮੈਂ ਕਿਹਾ ਭਾਈ ਨੇਤਰ ਦੀ ਬਹੁਤ ਚਲਾਉਂਦੀ ਇੰਡੀਕਾ।
ਹੁਣ ਤਾਂ ਹਰੀ ਵਾਲੀ ਬਣ ਗਈ।
ਹਰੀ ਵਾਲੀ, ਹੁਣ ਹਰੀ ਵਾਲੀ ਨੂੰ ਦੇਤੀ।
ਹਰੀ ਵਾਲੀ ਗੱਲ ਚਲਾਉਂਦੀ ਇੰਡੀਕਾ।
ਹਾਂ
ਚੱਲ ਕੋਈ ਨਾ,
ਚੱਲ ਠੀਕ, ਵਧੀਆ ਕਰਿਆ, ਲੋਕਾਂ ਨੇ ਵਧਾਈਆਂ ਦੇਤੀਆਂ ਤੁਹਾਨੂੰ।
ਹਾਂ ਹਾਂ,
ਚੱਲ ਵਧੀਆ, ਫਿਰ ਹੁਣ ਸਾਡੀ ਪਾਰਟੀ ਰਹਿ ਗਈ ਪਰ ਤੁਹਾਡੇ ਕੀ ਨਹੀਂ।
ਪਾਰਟੀ ਰਹਿ ਗਈ। ਹਾਂ, ਕਰੋ ਚੱਕੋ। ਮੈਂ ਹਾਂ, ਪਾਰਟੀ ਕਾ ਖਾਣਾ ਦੱਸੋ ਜੀ?
ਤੁਹਾਡੇ ਬਾਅਦ ਪਾਰਟੀ ਹੋ ਗਈ ਹੁਣ।
ਕਿਆ ਸਮੋਸੇ ਖਾਣੇ ਆ?
ਆਂਟੀ ਤੇ ਪਾਰਟੀ ਲੈਣੀ ਹੈ, ਰੇੜੀ ਲੈਣੀ ਹੈ।
ਕੁਛ ਨਹੀਂ ਖਾਣਾ, ਇੱਕ ਦਿਨ ਆ ਕੇ ਟਾਈਮ ਕੱਢ ਕੇ ਕੜੀ ਬਣਾ ਕੇ ਜਾਇਓ, ਬਸ ਖੁਸ਼ ਆ ਅਸੀਂ।
ਦੇਖੋ, ਪਾਰਟੀ ਦੇ ਆਂਟੀ, ਪਾਰਟੀ ਦੇ।
ਆ ਲੈ
ਦੇ ਲੋ ਕਿ ਲੈ ਕੁੱਕਰ ਖਾਲੀ ਵੀ ਆ। ਮੇਰੀ ਗੱਲ ਸੁਣੋ ਪਹਿਲਾਂ,
ਦੇਖ ਲਓ ਆਂਟੀ।
ਮੈਂ ਦੱਸਦਾ ਤੁਹਾਨੂੰ ਪਾਰਟੀ ਕਿੱਕਣ ਦੇਣੀ ਆ, ਠੀਕ ਆ? ਮੀਂਹ ਪੈ ਜਾਂਦਾ ਫਿਰ ਮੈਂ ਪਕਾ ਕੇ ਲਿਆਉਂ ਕਚੌਰੀਆਂ।
ਉਰੀ ਬਣਾ ਲਈ ਯਾਰ ਤਾਂ ਕਾ ਲਿਆਉਣੀ ਆ।
ਆਂਟੀ ਉਰੀ ਬਣਾਉਂਗੇ, ਮੈਂ ਤਾਂ ਆਂਟੀ ਨੂੰ ਜਮਾ ਹੀ ਸਾਰਤਾ ਤਾ।
ਨਾਲੇ ਲੈ ਜੀ, ਨਾਲੇ ਸਾਨੂੰ ਖਿਲਾ ਦੇ।
ਨਹੀਂ, ਮੈਂ ਆਂਟੀ ਨੂੰ ਜਮਾ ਹੀ ਸਾਰਤਾ ਤਾ ਵੀ ਜਿਸ ਦਿਨ ਤੁਹਾਡਾ ਟਾਈਮ ਲੱਗਿਆ ਸਾਨੂੰ ਕੜੀ ਬਣਾ ਕੇ ਖਿਲਾ ਦੀ, ਜਿਸ ਦਿਨ ਵੀ ਟਾਈਮ ਲੱਗਿਆ।
ਲੈ
ਮੈਂ ਇਹ ਨਹੀਂ ਕਿਹਾ ਕੱਲ੍ਹ ਨੂੰ ਪਰਸੋਂ।
ਨਹੀਂ, ਉਹ ਤਾਂ ਪਾਰਟੀ ਦੇਣੇ ਵਾਲਾ ਦੇਖੂਗਾ ਵੀ ਮੈਂ ਕਿਆ ਦੇਣਾ ਸੀ, ਨਹੀਂ ਚੁਆਇਸ ਰੱਖਣੀ।
ਉਹਦਾ ਦੇ ਕਿਆ ਦੇਣਾ, ਉਹ ਨਹੀਂ ਨਾ ਹੈਗਾ, ਉਹ ਨੀ ਕੜੀ ਦੀ ਤਾਂ ਗੱਲ।
ਉਹਨਾਂ ਨੇ ਆਪਣਾ ਦੇਖਣਾ ਵੀ ਮੈਂ ਕਿਆ ਦੇ ਸਕਦੀ ਹਾਂ।
ਚੱਲ ਦੇਖ ਲਈ ਆਂਟੀ ਫਿਰ ਕਿੱਦਾਂ ਕਰਨਾ,
ਹਾਂ, ਜਿਵੇਂ ਕਿ ਤੁਹਾਨੂੰ ਠੀਕ ਲੱਗਦਾ ਬਸ ਠੀਕ।
ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਿਓ। ਅਸੀਂ ਗਰੀਬ ਤਮੀਰ ਬੰਦੇ, ਅਸੀਂ ਤਾਂ ਖਾ ਲਾਂਗੇ।
ਅੱਛਾ, ਮੈਂ ਵੀ ਤਾਂ ਗਰੀਬ।
ਹੈਂ?
ਨਹੀਂ, ਮੈਂ ਵੀ ਤਾਂ ਗਰੀਬ ਆ।
ਨਹੀਂ, ਤੁਸੀਂ
ਇਕਬਾਲ ਭੈਣ ਨੇ ਮੇਰਾ ਇੰਨਾ ਸੋਚਿਆ।
ਹਾਂ, ਇਕਬਾਲ ਭੈਣ ਨੇ ਦੇਖ ਲੈ।
ਇਕਬਾਲ ਭੈਣ ਨੇ ਮੇਰਾ ਇੰਨਾ ਸੋਚਿਆ ਉਹਦੇ।
ਪਤਾ ਕਿਆ ਹੁੰਦਾ ਸੀ?
ਮਹਾਰਾਜ ਨੂੰ ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ ਆਹੀ ਸਵੇਰੇ ਉੱਠ ਕੇ ਇਹੀ ਅਰਦਾਸ ਕਰਦੀ ਹਾਂ, ਪ੍ਰਮਾਤਮਾ ਉਹਦੇ ਬੱਚਿਆਂ ਨੂੰ ਰਾਜੀ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹੈਂ, ਉਹ ਮਾਇਆ ਧਨ ਨਾਲ ਰੱਜੀ ਰਹੇ।
ਬਸ।
ਨਹੀਂ, ਇਹ ਵੀ ਪਹਿਲਾਂ ਤਾਂ ਗੱਲ ਇਹ ਵੀ ਕਿਸੇ ਕੋਈ ਉਹ ਕਰ ਸਕਦਾ ਹੈ ਵੀ ਅੱਛਾ, ਕਿਸੇ ਟਾਈਮ ਇਹ ਹੋ ਸਕਦਾ ਵੀ ਤੁਸੀਂ ਉਹਦੇ ਹੱਡਾਂ 'ਚ ਬੀਜਿਆ, ਇਸ ਕਰਕੇ ਉਹ ਤੁਸੀਂ ਆਹ ਟਾਈਮ ਆ ਕੇ ਵੱਢ ਲਏ।
ਬੀਜਿਆ, ਹਾਂ, ਹਾਂ।
ਕੋਈ ਨਹੀਂ, ਹੁਣ ਬੂਆ ਕੋਲ ਵੀ ਛੇਤੀ ਜਾਏ ਹੁਣ ਆਪਾਂ ਨੇ, ਟੈਨਸ਼ਨ ਕਾਹਦੀ ਲੈਣੀ ਆ, ਜਾਵਾਂਗੇ। ਕੋਈ ਨਹੀਂ, ਬਸ ਹੁਣ ਮਾੜਾ ਜਿਹਾ ਥੋੜਾ ਜਿਹਾ ਕੰਮ ਰਹਿ ਗਿਆ ਆਪਣਾ, ਨਿਬੜ ਜਵੇ ਉਹ, ਫਿਰ ਜਾਵਾਂਗੇ। ਕੋਈ ਗੱਲ ਨਹੀਂ, ਬਾਬਾ ਜੀ ਮਿਹਰ ਕਰਨ। ਹਰੇ ਕਿਸੇ ਨੂੰ ਤਰੀਕ ਨਾ ਦੱਸਿਓ ਪਰ।
ਨਾ ਨਾ।
ਹਲੇ ਕੋਈ ਗੱਲ ਨਹੀਂ ਕਰਨੀ ਆਪਾਂ ਨੇ, ਠੀਕ ਹੈ? ਬਸ ਹਾਂ, ਜਾਣਾ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਹਲੇ ਸਰਪ੍ਰਾਈਜ਼ ਦਵਾਂਗੇ ਆਪਾਂ, ਠੀਕ ਹੈ? ਆਂਟੀ ਕਿੰਨੀ ਹੋਗੀ ਪਾਰਟੀ। ਕੋਈ ਨਹੀਂ ਆਂਟੀ, ਜਦ ਤੇਰਾ ਟਾਈਮ ਲੱਗਿਆ ਨਾ, ਖੁਸ਼ੀ ਖੁਸ਼ੀ ਸਾਨੂੰ ਖੁਸ਼ ਕਰਦੀ ਵੀ ਲੋ ਪੁੱਤ, ਤੁਹਾਡੇ ਨਾਲੋਂ ਪਾਰਟੀ ਪਿਆਰੀ ਆ।
ਮੈਂ ਕਰੂੰਗੀ, ਕਹਿੰਦੇ ਕਿ ਭਾਈ ਕਰੂੰਗੀ।
ਹੁਣ ਮੈਂ ਅੰਕਲ ਨੂੰ
ਨਾਲੇ ਉਹ ਵੀ ਆ ਜਾਣਗੇ, ਵਿੱਕੀ ਨੇ ਵੀ ਆ ਜਾਣਗੇ।
ਹਾਂ, ਹੁਣ ਬਸ ਹੁਣ ਤੁਹਾਡੇ ਨਾਲ ਗੱਲ ਕੁਛ ਹੋਰ ਆ, ਅੰਕਲ ਨਾਲ ਮੇਰੀ ਗੱਲ ਕੁਛ ਹੋਰ ਆ।
ਸਾਰੇ ਬੈਠਾਂਗੇ, ਠੀਕ ਹੈ?
ਅਸੀਂ ਸਾਈ ਲਈ ਵੀ ਅਸੀਂ ਅੱਜ ਜਾਣਾ ਸ਼ਾਮ ਨੂੰ ਠੇਕੇ ਪਰ।
ਅੱਛਾ।
ਲਾ ਕੇ ਆਉਣੀ ਆ ਦੋ ਦੋ ਘੁੱਟ, ਫਿਰ ਸਾਡੀ ਪਾਰਟੀ ਮੁਕੰਮਲ ਹੋ ਜਾਣੀ।
ਮੁਕੰਮਲ ਹੋ ਜਾਣੀ, ਇੱਧਰ ਗਿਆਨੀਆਂ ਦੀ ਰਹਿ ਜਾਣੀ ਆ।
ਇੱਧਰ ਗਿਆਨੀਆਂ ਦੀ ਰਹਿ ਜਾਣੀ ਆ, ਸ਼ਰਾਬੀਆਂ ਦੀ ਪੂਰੀ ਹੋ ਜਾਣੀ। ਕੱਲ ਕਹਿੰਦੇ ਲਿਆਓ ਬਾਈ ਪਾਰਟੀ ਦੇ, ਪਹਿਲਾਂ ਐ ਨਹੀਂ ਪੁੱਛਿਆ ਰੇੜੀ ਕਿਉਂ ਲੈ ਕੇ ਆਂਦੀ, ਕਿਆ ਕਰੀ। ਅੰਕਲ ਕਹਿੰਦੇ ਪਹਿਲਾਂ ਪਾਰਟੀ। ਚਲੋ।
ਉਹ ਬਿੰਦਰ ਕਹਿੰਦਾ ਵੀ ਭਾਬੀ ਵਧਾਈਆਂ ਦੇ ਆ। ਮੈਂ ਕਿਹਾ ਕਾਹਦੀਆਂ? ਕਹਿੰਦਾ ਉਹ ਗੱਡੀ ਖੜੀ ਆ ਇੰਡੀਕਾ।
ਹਾਏ ਹਾਏ।
ਨਹੀਂ, ਤੁਹਾਨੂੰ ਆਏ ਤਾਂ ਪਤਾ ਵੀ ਇੰਡੀਕਾ ਮੇਰੀ ਓ ਆ।
ਨਾ।
ਉਹ ਕਹਿੰਦੀ ਆ ਵੀ ਤੁਸੀਂ ਵਧਾਈਆਂ ਦੇਣ ਆਏ, ਆਏ ਨਹੀਂ ਪਤਾ ਵੀ ਚੀਜ਼ ਤੁਹਾਡੀ ਓ ਆ।
ਮੈਂ ਕਿਹਾ ਆਹ ਮੈਂ ਤਾਂ ਪੁੱਛਦਾ ਤਾਂ ਭਾਈ ਇੱਧਰ ਵੀ ਭਾਬੀ ਕਿੱਥੇ ਕਿਤੇ ਮਿਲਦੀਆਂ ਇਹ? ਮੈਂ ਕਿਹਾ ਉਹ ਪਰਲੇ ਪਾਸੇ ਤੇ ਮਿਲਦੀਆਂ ਆਪਣੇ, ਆਹ ਕਿਆ ਉਹਦਾ ਨਾਮ, ਬੜੀ ਹਵੇਲੀ ਕਨੀ ਤੇ।
ਅੱਛਾ, ਅੱਛਾ, ਅੱਛਾ।
ਵੀ ਉੱਥੇ ਬਣਦੀਆਂ। ਹਾਂ। ਚੱਲ ਕਹਿੰਦਾ ਅੱਛਾ। ਚੱਲ ਫੇਰ ਉੱਤੇ ਬਾਅਦ ਮੈਂ ਕਿਹਾ, ਇਹ ਕਹਿੰਦਾ ਵੀ ਨਿੱਤ ਨਾ, ਹਾਂ, ਕਹਿੰਦਾ ਰੇੜੀ ਲਿਆ ਹੋਣਾ, ਕੱਖਾਂ ਕਰਕੇ ਲਿਆ ਹੋਣਾ।
ਹਾਂ।
ਤੇਰਾ ਅੰਕਲ ਤਾਂ ਫਿਰ ਵੀ ਨਹੀਂ ਸਮਝਿਆ। ਇਹ ਕਹੀ ਜਾਵੇ, ਬਾਈ ਪਰਚੀ ਪੜ੍ਹ ਲੈ।
ਮੈਨੂੰ ਆਏ ਹੋਏ ਪਿਆ, ਬਾਈ ਪੜ੍ਹ ਲੈ, ਬਾਈ ਪੜ੍ਹ ਲੈ।
ਬਾਈ ਪੜ੍ਹ ਲੈ।
ਅੱਛਾ, ਮੈਂ ਚੋ ਘੁੰਮਣ ਚਲੇ ਗਈ ਤੀ ਜਦ ਬਾਅਦ ਚ, ਉਸ ਤੋਂ ਬਾਅਦ ਵੀ।
ਨਾਂ ਲਿਖਿਆ ਹੋਇਆ ਤਾਂ ਨਾ ਪਰਚੀ ਤੇ।
ਹਾਂ, ਬਾਈ ਪੜ੍ਹ ਲੈ।
ਅੱਛਾ।
ਬਾਈ ਪੜ੍ਹ ਲੈ, ਬਾਈ ਪੜ੍ਹੇਗਾ ਤਾਂ ਜੀ ਬਾਈ ਦੇ ਅੱਖਾਂ ਤੇ ਦਿਖੇ।
ਹਾਏ।
ਨਿਗਾਹ ਘਟ ਗਈ ਨਾ।
ਨਿਗਾਹ ਘਟੀ ਵੀ ਆ, ਚਲੋ ਕੋਈ ਗੱਲ ਨਹੀਂ।
ਹਾਂ।
ਚੱਲਦਾ ਇੰਨਾ ਕੁ ਤਾਂ। ਅੱਛਾ, ਵੋਟਾਂ ਦਾ ਬੋਲਬਾਲਾ ਆਪਣੇ ਪਿੰਡ ਚ ਆਲੇ?
ਹੈਂ?
ਵੋਟ ਬੂਟ ਵਾਲੇ ਆਲੇ ਆਪਣੇ?
ਆਲੇ।
ਆਲੇ ਬਥੇਰੇ।
ਆਲੇ।
ਆਲੇ ਸੋਹਣੇ ਹਨਾ?
ਹਾਂ, ਹਾਂ।
ਇਹ ਹਾਂ, ਨਹੀਂ ਸਾਨੂੰ ਯਾਦ ਆ ਨਾ ਆਂਟੀ, ਜਦ ਅਸੀਂ ਛੋਟੇ ਜਿਹੇ ਹੁੰਦੇ ਤੇ ਸਾਨੂੰ ਕਿਆ ਪਤਾ ਵੀ ਆਪਾਂ ਕਿਹੜੀ ਪਾਰਟੀ ਨੂੰ ਮੰਨਦੇ ਆ। ਤੱਕੜੀ ਵਾਲੇ ਆਉਣਾ ਸੀ, ਉਹਨਾਂ ਦੇ ਮਗਰ ਹੋ ਲੈਣਾ, ਕਾਂਗਰਸ ਵਾਲਿਆਂ ਨੇ ਆਉਣਾ ਸੀ, ਉਹਨਾਂ ਦੇ ਮਗਰ ਹੋਣਾ, ਇਹੀ ਜਿੱਤਣਗੇ।
ਦੇਖੇ, ਉਹ ਨਾਲ ਚੱਕ ਲੈਣਾ ਪਰਚਾ ਜਿਹਾ।
ਨਹੀਂ, ਉਹ ਪੇਜ ਗੇਰ
ਪੇਜ ਗੇਰ ਦਿੰਦੇ ਆ ਨਾ ਜੀ, ਜਿੰਨੇ ਕੁ ਹੋਣੇ ਉਹਨੇ ਸਾਰੇ, ਜਿੰਨੀ ਜਣੀ ਹੈਗੀ ਸਾਰੇ ਚੱਕ ਲੈਣੇ।
ਹਾਂ।
ਚੱਕ ਲੈਣੇ। ਅਸੀਂ ਕਹਿਣਾ ਵੋਟ ਪਾਉਣੀ ਐ ਪੰਜੇ ਨੂੰ, ਵੋਟ ਪਾਉਣੀ ਐ ਤੱਕੜੀ ਨੂੰ।
ਹਾਂ, ਸਾਨੂੰ ਅਸੀਂ ਹੁੰਦੇ ਤੇ ਤੱਕੜੀ ਜਿਤਾਉਣੀ ਆ।
ਤਾਂ ਹੁਣ ਚੱਲਿਆ।
ਹਾਂ, ਝਾੜੂ ਵਾਲਾ ਹੁਣ ਚੱਲਿਆ। ਅਸੀਂ ਉਸ ਟਾਈਮ 'ਚ ਕਹਿੰਦੇ ਤੱਕੜੀ ਨੂੰ ਵੋਟ ਪਾਉਣੀ ਆ ਭਾਈ।
ਤੱਕੜੀ ਦੇ ਪਤਾ ਬਹੁਤ ਹੋਤਾ। ਜ਼ੋਰ ਬਹੁਤ ਹੁੰਦਾ ਤਾਂ ਬਾਦਲ ਦਾ। ਇਸ ਗੱਲ ਨਹੀਂ ਹੈਗਾ ਵੀ
ਤੱਕੜੀ ਨੂੰ ਪਾਉਂਦੇ ਸਾਰੇ, ਅਸੀਂ ਵੀ ਤੱਕੜੀ ਨੂੰ ਪਾਉਂਦੇ।
ਤੱਕੜੀ ਨੂੰ ਹੀ ਪਾਉਂਦੇ ਹੁੰਦੇ ਤੇ ਸਾਰੇ, ਹਾਂ।
ਤੱਕੜੀ ਨੂੰ ਪਾਉਂਦੇ ਸਾਰੇ।
ਹਾਂ।
ਚਲੋ।
ਬਾਕੀ ਸਾਰੇ ਇੱਕ ਆ।
ਇੱਕ ਆ।
ਜਿਹਦਾ ਜੀਅ ਕਰਦਾ ਉਹ।
ਉਹ ਆਂਟੀ, ਉਹੀ ਗੱਲ ਮੈਂ ਪਾਪਾ ਨਾਲ ਕਰਦੀ ਤੀ ਵੀ ਦੇਖੋ, ਮਤਲਬ ਪਾਰਟੀ ਕੋਈ ਗਲਤ ਨਹੀਂ, ਵਿੱਚ ਜਿਹੜੇ ਬੰਦੇ ਆ ਨਾ, ਉਹ ਵੀ ਮਾੜੇ ਚੰਗੇ ਨਹੀਂ ਹੈਗੇ, ਉਹਨਾਂ ਦੇ ਕੰਮ ਸਹੀ ਆ, ਗਲਤ ਆ ਬਸ।
ਗਲਤ ਆ ਬਸ, ਹਾਂ।
ਠੀਕ ਆ, ਕਿਉਂਕਿ ਉਹ ਵੀ ਸਾਡੇ ਵਰਗੇ ਹੀ ਪਰਿਵਾਰਾਂ ਚੋਂ ਆ।
ਬਸ, ਬਸ।
ਨਾ, ਸਹੀ ਗੱਲ ਆ, ਕੁਝ ਐਦਾਂ। ਹੁਣ ਅਗਲੇ ਸਾਲ ਅਸੀਂ ਮੰਮੀ ਖੜਾਉਣੀ ਆ ਪ੍ਰਧਾਨ ਮੰਤਰੀ। ਹਾਂ, ਦੇਖ ਲਾਂਗੇ। ਆਹ ਦੇਖ, ਆਹ ਦੇਖ, ਆਹ ਦੇਖ। ਜਿਤਾ ਦੇਣੀ ਅਸੀਂ ਆਂਟੀ, ਆਪਾਂ ਦੋਹੇ ਵੋਟਾਂ ਪਾ ਕੇ ਜਿਤਾ ਦੇਣੀ।
ਉਹੋ ਹੀ ਗੱਲ ਆ ਵੀ ਆਪਾਂ ਵੋਟ ਪਾਉਣੀ ਹੁੰਦਾ ਸੀ, 1 ਮਿੰਟ 'ਚ ਉਹ ਚੜਾ ਦੇਣੀ ਆ।
ਹਾਂ, ਵੋਟ ਪਾ ਕੇ ਅਸੀਂ ਕੋਠੇ 'ਤੇ ਚੜਾ ਦੇਣੀ ਵੀ ਲੋ ਜਿੱਤ ਗਈ ਆ। ਅੱਜ ਨਾਨੇ ਦਾ ਵੀ ਆਪਰੇਸ਼ਨ ਆ।
ਹਾਂ, ਦੱਸਦੇ ਹਨੀ।
ਨਾਨੇ ਦਾ ਆਪਰੇਸ਼ਨ ਆ, ਬਾਬਾ ਜੀ ਕਰੇ ਠੀਕ ਹੋ ਜਵੇ।
ਹੋਰ ਕਿਆ।
ਕੋਈ ਨਹੀਂ, ਹੁਣ ਕਿਆ ਕਰੇ ਉਹ ਵੀ, ਉਹਨਾਂ ਦੀ ਵੀ ਕਿਸਮਤ ਦੇਖ ਲਓ, ਇੱਕ ਤੇ ਇੱਕ ਬਿਮਾਰੀ ਆਉਂਦੀ ਨਾਨੀ।
ਬਿਮਾਰੀ ਆਉਂਦੀ ਆ, ਸੱਚੀ ਗੱਲ ਆ ਹਨੀ, ਕਿਆ ਬੰਦਾ ਕਿਆ ਕਰੇ ਨਾ।
ਬਸ ਸਰੀਰਾਂ 'ਚ
ਮੈਂ ਤਾਂ ਆਪ ਕਹਿੰਦੀ ਵੀ ਸੱਚੀ ਗੱਲ ਆ, ਕੁਛ ਨਹੀਂ ਹੈਗਾ ਬਾਈ।
ਕੁਛ ਨਹੀਂ ਹੈਗਾ ਸਰੀਰਾਂ ਦੇ ਵਿੱਚ, ਇਹ ਤਾਂ ਮਿੱਟੀ ਆ ਬਸ।
ਤੇ ਤੁਹਾਨੂੰ ਪਹਾੜ ਵਾਲੀ ਮਾਮੀ ਵੀ ਪੁੱਛਦੀ ਤੀ ਭਾਈ।
ਹਾਂ, ਕਿਆ ਕਹਿੰਦੀ?
ਕਹਿੰਦੀ ਮੇਰੇ ਬਾਰੇ ਪੁੱਛਦੀ ਹੁੰਦੀ ਆ, ਅਸੀਂ ਕਹਤਾ ਵੀ ਹਾਂ ਭਾਈ ਪੁੱਛਦੀ ਹੁੰਦੀ ਆ। ਹੈਂ, ਤੁਸੀਂ ਵੀ ਕਹਿ ਦੋ ਮਾੜੀ ਜਿਹੀ ਵੀਡੀਓ 'ਚ, ਹੈਲੋ ਮਾਮੀ।
ਹੈਲੋ ਮਾਮੀ।
ਕੋਈ ਨਹੀਂ, ਹੁਣ ਜਦ ਅਚਾਰ ਵਗੈਰਾ ਪਾਉਣਾ ਫਿਰ ਤੁਸੀਂ ਜਾ ਕੇ ਆਇਓ ਮਾਮੀ ਕੋਲ।
ਨਾ, ਆਪਾਂ ਇੱਕ ਆਹ ਪਤਾ ਨਹੀਂ ਵੀਰਵਾਰ ਦਾ, ਪਤਾ ਨਹੀਂ ਕਿਹੜੇ ਦਿਨ ਦਾ ਨਾ, ਇੱਥੇ ਆਪਣੇ ਰਕਾਲੀ ਭੰਡਾਰਾ ਹੈ ਪੀਰਾਂ ਦਾ। ਔਰ ਤੂੰ ਦੇਖੇ ਭੰਡਾਰਾ, ਮੈਂ ਕਹਿੰਦੀ ਕੁਆਲੀ ਲੱਗਦੇ ਆ ਮਾਰ ਕੇ, ਇੰਨੀ ਲੋਕ ਉਹ ਕਰਦੇ ਆ।
ਕਿੱਥੇ ਕਾ ਇਹ?
ਆਹੀ ਆ ਰਕਾਲੀ, ਬਰਾਬਰ ਦੇ ਗਾਹਾਂ।
ਅੱਛਾ, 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 ਅੱਛਾ।
ਵੀ ਹਾਂ, ਜੇ ਮੇਰੀ ਸਲਾਹ ਬਣ ਗਈ, ਕਿਹੜੇ ਦਿਨ ਦਾ ਆਉਂਦਾ ਮੈਂ ਪੁੱਛੂੰਗੀ। ਚਾਹੇ ਆਪਾਂ 2 ਘੰਟੇ ਜਾ ਕੇ ਆਈਏ, ਜਾਣਾ ਜ਼ਰੂਰ।
ਜਾਊਂਗੀਆਂ, ਜਾਊਂਗੀਆਂ, ਜਾ ਆਊਂਗੀ। ਆਉਂਦੀ ਆ ਜੀ, ਆਉਂਦੀ ਆ। ਅਸੀਂ ਨਹੀਂ ਭੇਜਣੀ ਆਂਟੀ। ਅੰਕਲ ਆ ਬਾਹਰ ਹਾਕਾਂ ਮਾਰਦਾ।
ਆਹੋ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Bye bye. ਫਿਰ ਜੀ ਵਾਕ ਕਰਨ ਜਾਂਦੀ ਹੁੰਦੀ ਹਾਂ ਸ਼ਾਮ ਨੂੰ, ਠੀਕ ਹੈ। ਤੇ ਪਿੰਡ ਦੇ ਦੇਖੋ ਰੰਗ ਰੂਪ, ਥੋੜ੍ਹੇ ਜਿਹੇ ਉੱਧਰ ਬੈਠੇ ਆ ਜੀ ਸਾਡੇ ਬਜ਼ੁਰਗ, ਠੀਕ ਹੈ, ਕਿਉਂਕਿ ਹੁਣ ਸ਼ਾਮ ਦਾ ਟਾਈਮ ਆ, ਤੁਹਾਨੂੰ ਸਭ ਨੂੰ ਪਤਾ ਵੀ ਬਾਹਰ ਨਿਕਲਦੇ ਆ। ਖਾ ਲਾ, ਖਾ ਲਾ, ਅਸੀਂ ਕਿਹੜੇ ਤੇਰੇ ਹੱਥੋਂ ਖਾਣ ਲੱਗੇ ਆ ਵੀ ਸਾਨੂੰ ਦੇ ਦੇ। ਨਹੀਂ, ਨਹੀਂ, thank you. Sat Sri ਅਕਾਲ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੁਸੀਂ ਦੋਹੇ ਹੁਣ ਬੁਲਾਉਣੀ ਨਹੀਂ? ਸਤਿ ਸ੍ਰੀ ਅਕਾਲ। ਠੀਕ, ਸਤਿ ਸ੍ਰੀ ਅਕਾਲ। ਕੀ ਹਾਲ ਆ? ਤੁਸੀਂ ਨਹੀਂ ਖੇਲ ਰਹੇ?
ਮੈਂ ਤਾਂ ਹੁਣ ਆਊਂਗਾ ਬਾਅਦ 'ਚ।
ਮੈਨੂੰ ਤੂੰ ਢਿੱਲਾ ਜਿਹਾ ਲੱਗਦਾ, ਕਿਆ ਇਸ਼ੂ? ਹਾਂ, ਆਵਾਜ਼ ਕਰਕੇ ਆਏ ਹੋਇਆ ਵਾ ਕਿ ਮੰਮੀ ਤੇ ਗਾਲਾਂ ਗੂਲਾਂ ਪੈ ਗਈਆਂ?
ਚਾਰਜਰ ਜ਼ਿਆਦਾ ਪੀਂਦਾ ਈ।
ਹੈਂ?
ਬਹੁਤ ਪੀਂਦਾ ਈ ਇਹ, ਅੱਖਾਂ ਦੇਖ।
ਓਏ, ਆਏਂ ਨਹੀਂ ਕਰਨਾ ਹੈਗਾ।
ਮੈਂ ਨਸ਼ਾ ਕਰਦਾ?
ਨਸ਼ਾ ਤਾਂ ਚੱਲ ਨਹੀਂ ਕਰਦਾ, ਚਾਰਜਰ ਚ ਨਸ਼ਾ ਨਹੀਂ ਹੁੰਦਾ, ਠੀਕ ਹੈ, ਪਰ ਘੱਟ ਪੀਏ ਕਰ, ਹਨਾ?
ਮੈਂ ਤਾਂ ਨਹੀਂ ਪੀਂਦਾ ਵੀ ਨਹੀਂ।
ਮੈਂ ਤੈਨੂੰ ਉਸ ਦਿਨ ਦੇਖਿਆ ਤਾਂ ਇਹੀ ਕਹੀ ਜਾਂਦੇ ਆ, ਪੀਂਦਾ ਪੀਂਦਾ ਪੀਂਦਾ। ਇਹ ਆਪ ਤਾਂ ਹਟਦੇ ਨਹੀਂ ਪੀਣ ਤੇ ਖਾਣ ਤੇ। ਅਬਲਾ ਸਬਲਾ ਇਹਨਾਂ ਦੇ ਹੱਥ 'ਚ ਤਾਂ ਦੇਖ।
ਕਿ ਮੈਨੂੰ ਕਹਿੰਦੇ ਆ, ਤੁਸੀਂ ਆਪ ਵੀ ਦੇਖੋ ਹੱਥ 'ਚ। ਖੇਲ ਲਾ ਤੂੰ ਵੀ ਇਹਨਾਂ ਨਾਲ। ਤੇ ਇੱਧਰ ਕਰਨ ਕਿੱਧਰ ਹੈ? ਟਿਊਸ਼ਨ ਤੇ ਤਾਂ ਆ ਗਿਆ ਉਹ।
ਮੇਰਾ ਵਾਪਸ ਲੰਘ ਗਿਆ।
ਕਾਹਤੇ?
ਨਵਨੀਤ ਆਇਆ ਹੋਇਆ।
ਅੱਛਾ, ਅੱਛਾ, ਉਹਦੇ ਨਾਲ ਖੇਲਣਾ ਹੋਣਾ ਇਹਨੇ। ਠੀਕ ਹੈ, ਚਲੋ ਚਲੋ, ਖੇਲੋ ਵਾਲੀਬਾਲ। ਇੱਧਰ ਸਾਡੇ ਲੱਗੇ ਹੋਏ ਆ ਜੀ ਖੇਲਣ। ਇੱਧਰ ਸਾਡੇ ਪ੍ਰਵਾਸੀ ਆਏ ਹੋਏ ਆ ਪਿੰਡ 'ਚ, ਉਹ ਵਿਚਾਰੇ ਬੈਠੇ ਇੱਥੇ ਤੇ ਆਪਣਾ ਦੇਖ ਰਹੇ ਆ। ਸੋ ਸੋਹਣਾ ਜਿਹੜਾ ਕਹਿ ਦਈਏ ਸਾਡਾ ਹਰਾ ਭਰਾ ਹੈ ਜੀ ਇੱਧਰਲਾ ਥੋੜ੍ਹਾ ਜਿਹਾ ਨੇਚਰ, ਠੀਕ ਹੈ, ਥੋੜ੍ਹਾ ਜਿਹਾ ਵਿਊ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਗੁਹਾਰਾ ਲਗਾਇਆ ਹੋਇਆ। ਮੈਨੂੰ ਇੱਕ ਗੱਲ ਦਾ ਜ਼ਰੂਰ ਦੱਸਿਓ ਵੀ ਕੌਣ ਕੌਣ ਆਪਣੇ ਟਾਈਮ ਦੇ ਵਿੱਚ ਗੁਹਾਰਾ ਲਗਾਉਂਦਾ ਸੀਗਾ ਇਸ ਤਰ੍ਹਾਂ, ਠੀਕ ਹੈ। ਕੋਈ ਗੁਹਾਰਾ ਅਸੀਂ ਲਗਾਇਆ ਨਹੀਂ, ਇਸ ਕਰਕੇ ਵੀਡੀਓ ਸ਼ੂਟ ਕਰਨੀ ਸੀਗੀ, ਹੋਈ ਨਹੀਂ। ਚਲੋ ਜੇ ਹੁਣ ਕੋਈ ਅਗਰ ਲਗਾਉਂਦਾ ਹੋਇਆ ਤਾਂ ਆਪਾਂ ਜ਼ਰੂਰ ਵੀਡੀਓ ਵਗੈਰਾ ਉਸਦੀ ਕਰਾਂਗੇ ਜੀ ਸ਼ੂਟ। ਇੱਧਰ ਆ ਗਿਆ ਜੀ ਕਾਲੇ ਚਾਚੇ ਦਾ ਸਾਡਾ ਘਰ। ਇੱਧਰ ਬੀਬੀ ਲੱਗੇ ਹੋਏ ਆ ਜੀ ਆਪਣਾ ਕੱਖ ਵੱਢਣ, ਠੀਕ ਹੈ। ਸੋ ਕਾਲੇ ਚਾਚੇ ਦਾ ਘਰ ਆ ਗਿਆ ਜੀ। ਤੇ ਹੌਲੀ ਹੌਲੀ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਲੋਕ ਹੈ, ਸਾਰੇ ਨਿਕਲ ਰਹੇ ਆ ਬਾਹਰ, ਠੀਕ ਹੈ। ਅੱਗੇ ਵੀ ਤੁਹਾਨੂੰ ਕੁਛ ਨਾ ਕੁਛ ਮੈਂ ਨਾਲ ਐਡ ਕਰਦੀ ਰਹਾਂਗੀ। ਸੋ ਵੀਡੀਓ ਦੇ ਨਾਲ ਤੁਸੀਂ ਸਭ ਨੇ ਰਹਿਣਾ ਜੀ ਬਣੇ ਹੋਏ। ਉੱਧਰ ਤੇ ਹੋਈ ਹੈ ਜੀ ਪਿੰਡ ਤੋਂ, ਠੀਕ ਆ, ਪਿੰਡ ਤੋਂ ਆਏ ਆ ਜੀ ਇੱਧਰ ਕਮਾਲਪੁਰ ਸਾਈਡ ਵੱਲ ਨੂੰ ਜਾਂਦੀ ਹਾਂ ਘੁੰਮਣ। ਤੇ ਇੱਕ ਗੱਲ ਜ਼ਰੂਰ ਦੱਸਿਓ, ਜਦ ਛੁੱਟੀਆਂ ਹੁੰਦੀਆਂ ਸੀਗੀਆਂ, ਠੀਕ ਹੈ, ਆਹ ਭੇਡਾਂ ਕਿਹਨੇ ਕਿਹਨੇ ਦੇਖੀਆਂ? ਗਊਆਂ ਫਿਰਦੀਆਂ ਹੁੰਦੀਆਂ ਸੀਗੀਆਂ, ਭੇਡਾਂ ਫਿਰਦੀਆਂ ਹੁੰਦੀਆਂ ਸੀਗੀਆਂ। ਦੇਖ ਲਓ, ਇਹ ਸਾਰੀਆਂ ਬਚਪਨ ਦੀਆਂ ਯਾਦਾਂ, ਠੀਕ ਆ। ਤੁਹਾਡੇ ਨਾਲ ਮੈਂ ਇਸ ਤਰ੍ਹਾਂ ਹੀ ਸ਼ੇਅਰ ਕਰਦੀ ਰਵਾਂਗੀ। ਤੁਸੀਂ ਮੈਨੂੰ ਪਲੀਜ਼ ਇੱਕ ਵਾਰੀ ਦੱਸ ਦਿਓ ਕਿ ਹਾਂ, ਯੈਸ, ਤੁਹਾਨੂੰ ਇਹ ਗੱਲਾਂ ਪਸੰਦ ਆ ਰਹੀਆਂ, ਠੀਕ ਆ ਜੀ। ਹੋਰ ਵੀ ਕੁਝ ਐਡ ਹੁੰਦਾ ਹੋਇਆ ਪੱਕਾ ਤੁਹਾਨੂੰ ਦਿਖਾਵਾਂਗੀ। ਅੱਜ ਮੇਰਾ ਦਿਲ ਕੀਤਾ ਕਿ ਹਾਂ, ਪਿੰਡ ਦੀ ਮਾੜੀ ਮੋਟੀ ਘੁੰਮ ਕੇ ਤੁਹਾਨੂੰ ਸੈਰ ਕਰਾਈ ਜਾਵੇ, ਤਾਂ ਕਿ ਤੁਹਾਡੀਆਂ ਵੀ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਕਰਾਈਆਂ ਜਾਣ ਜੀ। ਓਕੇ ਫਿਰ। ਲੋ ਜੀ, ਅਸੀਂ ਆਏ ਮੁੜ। ਸਾਹਮਣੇ ਅੰਕਲ ਜੀ ਆ ਰਹੇ हैं ਜੀ ਆਪਣੀ ਰੇਹੜੀ ਲੈ ਕੇ। ਜਾ ਆਏ ਡਿਊਟੀ ਪਰ? ਛੁੱਟੀ ਹੋ ਗਈ ਹੁਣ? ਅੱਛਾ, ਇਹਨੂੰ ਧੋ ਧੂ ਕੇ ਐਨ ਸਵਾਰ ਕੇ ਰੱਖ ਲਿਆ ਕਰੋ, ਹਨਾ? ਸੋਹਣੀ ਲੱਗਦੀ ਆ। ਗੁੱਡ, ਪਾਰਟੀ ਹੋ ਗਈ ਤੁਹਾਡੇ ਕੀ ਨਹੀਂ ਫਿਰ? ਠੀਕ ਹੈ। ਉਹ ਆ ਗਿਆ ਜੀ ਸਾਹਮਣੇ ਘਰ। ਇਹ ਹੈਗਾ ਸਾਡਾ ਜਾਨ ਮਹਾਲ, ਸਾਡਾ ਚਾਚਾ ਜੀ ਦਾ ਘਰ, ਠੀਕ ਆ। ਆਹ ਵਾਲਾ ਰਸਤਾ ਜਾ ਰਿਹਾ ਜੀ ਸਾਡਾ ਭੈਣੀ ਨੂੰ, ਇਹ ਵਾਲਾ ਰਸਤਾ ਜਾ ਰਿਹਾ ਸਾਡਾ ਘਰ ਨੂੰ, ਤੇ ਇਹ ਵਾਲਾ ਰਸਤਾ ਸਾਡਾ ਜਾ ਰਿਹਾ ਹੈ ਜੀ ਮੇਨ ਰੋਡ ਵੱਲ ਨੂੰ, ਠੀਕ ਹੈ।
ਦਾ ਜਾਪੇ ਤੂੰ ਫਰੂਟ ਸੋਹਣੀਏ, ਵਾਈਬ ਤੇਰੀ ਮੇਰੀ ਮਿਲਦੀ ਆ। ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ, ਤੂੰ ਸੁਣਦਾ ਦਿਲ ਦੀਆਂ। ਟੈਰਿਸ ਦਾ ਜਾਪੇ ਤੂੰ ਫਰੂਟ ਸੋਹਣੀਏ, ਵਾਈਬ ਤੇਰੀ ਮੇਰੀ ਮਿਲਦੀ ਆ।
ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ।
ਤੂੰ ਸੁਣਦਾ ਦਿਲ ਦੀਆਂ, ਲੋਕੀ ਮੇਰੇ ਹਾਸੇ ਸੁਣਦੇ ਵੇ, ਤੂੰ ਸੁਣਦਾ ਦਿਲ ਦੀਆਂ। ਵਾਈਬ ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ, ਲੋਕੀ ਮੇਰੇ ਹਾਸੇ ਸੁਣਦੇ ਵੇ, ਤੂੰ ਸੁਣਦਾ ਦਿਲ ਦੀਆਂ।
ਕਾਲੀ ਗੱਡੀ, ਕਾਲਾ ਪਿਸਟਲ, ਤੂੰ ਬਸ ਗੋਰੀ ਗੋਰੀ ਏ। ਗੱਭਰੂ 320 ਦਾ ਅਸਲਾ, ਤੂੰ ਪਿੱਤਲ ਦੀ ਗੋਲੀ ਏ। ਮਿੱਠਾ ਕਿਵੇਂ ਸੁਭਾਅ ਹੋ ਜੂਗਾ, ਖਾਂਦਾ ਚੋਬਰ ਚੀਨੀ ਨੀ। ਇੱਕੋ ਨੁਕਤੇ ਵਿੱਚ ਮੁਕਾਉਂਦਾ ਗੱਲ, ਕੋਈ ਨੁਕਤਾ ਚੀਨੀ ਨੀ। ਮੰਨ ਤੂੰ ਭਾਵੇਂ ਨਾ ਮੰਨ ਜੱਟੀਏ, ਜੱਟ ਤੇਰਾ ਦਿਲ ਲੈ ਗਿਆ ਨੀ। ਹਾਂ, ਮੰਨ ਤੂੰ ਭਾਵੇਂ ਨਾ ਮੰਨ ਜੱਟੀਏ, ਜੱਟ ਤੇਰਾ ਦਿਲ ਲੈ ਗਿਆ ਨੀ।
ਓ ਸਿਟੀ ਆਫ ਗੋਲਡ ਘੁਮਾ ਦੂੰ ਗੋਰੀਏ, ਪੈਰਾਂ ਵਿੱਚ ਝਾਂਜਰਾਂ ਵੀ ਪਾ ਦੂੰ ਗੋਰੀਏ। ਦਿਲ ਵਾਲੇ ਪਿੰਜਰੇ 'ਚ ਕੈਦ ਕਰ ਲੈ, ਘਰ ਤੇ ਵੀ ਤੇਰੇ ਮੈਂ ਬੁਲਾ ਲੂੰ ਗੋਰੀਏ। ਹਰ ਵੇਲੇ ਤੇਰੀ ਹੀ ਫਿਕਰ ਰਹਿੰਦੀ ਏ, ਨਾਲ ਪੁਰੀਏ ਤੇ ਕਰੀਂ ਸਰਦਾਰੀ ਬੱਲੀਏ। ਗੱਭਰੂ ਦਾ ਅੱਲ੍ਹੜੇ ਤੂੰ ਹੱਥ ਫੜ ਲੈ, ਤੇਰੇ ਮੂਹਰੇ ਜਿੰਦੜੀ ਆ ਹਾਰੀ ਬੱਲੀਏ।